ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਿਓ। ਵੀਹ ਪੱਚੀ ਸਾਲ ਪਹਿਲਾਂ ਮੈਂ ਦੁਪਹਿਰ ਨੂੰ ਕੰਮ ਤੇ ਜਾ ਰਿਹਾ ਸੀ ਕਿ ਨੈਨੇਮੋ ਸਟੇਸ਼ਨ ਤੇ ਗੱਡੀ ਰੁਕੀ ਤੇ ਮੈਂ ਬਾਹਰਲੀ ਖਿੜਕੀ ਵੱਲ ਬੈਠਾ ਬਾਹਰ ਦੇਖ ਰਿਹਾ ਸੀ। ਇੱਕ ਵੀਹ ਕੁ ਸਾਲ ਦੀ ਕੁੜੀ, ਜਿਸ ਦੀਆਂ ਲੱਤਾਂ ਨਿਕਾਰਾ, ਬਾਹਾਂ ਤੇ ਹੱਥ ਮੁੜੇ ਹੋਏ, ਇੱਕ ਪਾਸੇ ਨੂੰ ਲੁਟਕਿਆ ਹੋਇਆ, ਵੀਲਚੇਅਰ ਵਿੱਚ ਬਹਾਈ ਉਸ ਦੀ ਸੰਭਾਲ ਕਰਨ ਵਾਲੀ ਇੱਕ ਔਰਤ ਉਹਨੂੰ ਲਈ ਜਾਵੇ। ਪਤਾ ਨਹੀਂ ਉਹਨੂੰ ਕੀ ਦਿਸਿਆ ਜਾਂ ਕੁਝ ਸੁਣਿਆ, ਉਹ ਕੁੜੀ ਇੱਕਦਮ ਖਿੜ ਗਈ। ਉਹਦੇ ਚਿਹਰੇ ਦੀ ਖੁਸ਼ੀ ਦੇਖਣ ਵਾਲੀ ਸੀ, ਜਿਵੇਂ ਕੋਈ ਅੰਦਰੋਂ ਫੁੱਲ ਖਿੜ ਗਿਆ ਹੋਵੇ। ਮੈਂ ਉਸ ਦਿਨ ਪਤਾ ਨਹੀਂ ਕਿਉਂ ਬੜਾ ਦੁਖੀ, ਸੜਿਆ ਬੁਝਿਆ ਬੈਠਾ। ਜਦੋਂ ਮੈਂ ਉਹ ਕੁੜੀ ਨੂੰ ਦੇਖਿਆ ਤਾਂ ਮਨ 'ਚ ਖਿਆਲ ਆਇਆ, ਮਨਾ, ਇਹਦੇ ਨਾ ਹੱਥ ਨਾ ਬਾਹਾਂ, ਲੱਤ ਪੈਰ ਕੰਮ ਕਰਦੇ ਐ, ਧੌਣ ਸਿਰ ਦਾ ਭਾਰ ਨਹੀਂ ਸਹਾਰਦੀ, ਦੇਖ ਕਿਵੇਂ ਖਿੜੀ ਪਈ ਐ। ਤੇਰਾ ਤੰਦਰੁਸਤ ਸਰੀਰ, ਦੋ ਨੌਕਰੀਆਂ, ਘਰ-ਬਾਰ, ਮਾਂ-ਬਾਪ ਨੂੰ ਪੈਨਸ਼ਨ, ਘਰ ਵਾਲੀ ਕੰਮ ਤੇ, ਦੋਨੋਂ ਪੁੱਤਰ ਖਾਲਸਾ ਸਕੂਲ ਪੜ੍ਹਦੇ, ਕਾਰਾਂ, ਪਿੰਡ ਜ਼ਮੀਨ, ਘਰ, ਕਿਸੇ ਪਾਸਿਓਂ ਕੋਈ ਕਮੀ ਨਹੀਂ, ਤੂੰ ਫੇਰ ਦੁਖੀ। ਹਾਲੇ ਵੀ ਮੈਨੂੰ ਉਹ ਕੁੜੀ ਯਾਦ ਆ ਜਾਂਦੀ ਹੈ, ਜਦੋਂ ਦੁਖੀ ਹੋਵਾਂ ਤਾਂ ਉਹ ਯਾਦ ਆ ਜਾਂਦੀ ਹੈ। ਜ਼ਿੰਦਗੀ ਅਸਲ ਉਹੀ ਹੈ ਜੋ ਮੰਨ ਲਈਏ। ਇਕਨਾਂ ਕੋਲ ਸਾਰਾ ਕੁਝ ਹੋਣ ਦੇ ਬਾਵਜੂਦ ਕੁਝ ਵੀ ਨਹੀਂ ਤੇ ਇਕਨਾਂ ਕੋਲ ਕੁਝ ਵੀ ਨਹੀਂ, ਫਿਰ ਵੀ ਜ਼ਿੰਦਗੀ ਵਿੱਚ ਖੁਸ਼ ਨੇ। ਖੁਸ਼ੀ ਮਨ ਦੀ ਹੈ। ਮਨ ਨੂੰ ਸਮਝਾਉਣਾ ਤੇ ਖੁਸ਼ ਰੱਖਣਾ ਇੱਕ ਆਦਤ ਹੈ, ਇੱਕ ਤਕਨੀਕ ਹੈ। ਇਸ ਲਈ ਸਾਰੇ ਧਰਮ ਗ੍ਰੰਥ ਬਣੇ। ਕੁਝ ਲੋਕ ਕਿਵੇਂ ਖੁਸ਼ ਰਹਿੰਦੇ ਨੇ, ਆਓ ਸੁਣੋ। ਸਾਡੇ ਘਰੇ ਕੀਰਤਨ ਸੀ ਤੇ ਮੈਂ ਇੱਕ ਚੀਨਿਆਂ ਦਾ ਪਰਿਵਾਰ ਸੀ। ਉਹਨਾਂ ਨੂੰ ਸੱਦਿਆ ਕਿ ਘਰੇ ਖਾਣਾ ਖਾਣ ਆ ਜਿਓ। ਲੰਗਰ ਵਿੱਚ ਦਾਲ, ਦੋ ਸਬਜ਼ੀਆਂ, ਖੀਰ, ਦਹੀਂ ਪ੍ਰਸ਼ਾਦ, ਸਲਾਦ, ਰੋਟੀ, ਛੋਲੇ ਪੂਰੀਆਂ, ਕਾਫੀ ਕੁਝ ਸੀ। ਉਹ ਕੁੜੀ ਨੇ ਸਾਰਾ ਕੁਝ ਥੋੜ੍ਹਾ ਥੋੜ੍ਹਾ ਲਿਆ ਤੇ ਫਿਰ ਉਹਨੇ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਖਾਧੀਆਂ। ਮੈਂ ਉਹਨੂੰ ਦੱਸਣ ਲੱਗਾ ਕਿ ਰੋਟੀ ਇਉਂ ਸਬਜ਼ੀ ਜਾਂ ਦਾਲ ਨਾਲ ਖਾਈਦੀ ਹੈ। ਉਹ ਕਹਿੰਦੀ, ਤੁਹਾਨੂੰ ਖਾਣਾ ਖਾਣਾ ਹੀ ਨਹੀਂ ਆਉਂਦਾ। ਮੈਂ ਤੁਹਾਨੂੰ ਸਾਰਿਆਂ ਨੂੰ ਖਾਂਦੇ ਦੇਖਿਆ, ਤੁਸੀਂ ਸਾਰਾ ਕੁਝ ਮਿਕਸ ਕਰੀ ਜਾਂਦੇ ਹੋ, ਕਦੀ ਦਾਲ, ਕਦੀ ਸਬਜ਼ੀ, ਕਦੀ ਦਹੀਂ, ਕਦੀ ਕੁਝ, ਕਦੀ ਕੁਝ। ਤੁਸੀਂ ਢਿੱਡ ਤਾਂ ਭਰ ਲਿਆ ਪਰ ਆਨੰਦ, ਖੁਸ਼ੀ ਨਹੀਂ ਲਈ। ਮੈਂ ਪਹਿਲਾਂ ਇੱਕ ਚੀਜ਼ ਖਾਧੀ, ਉਹਦਾ ਪੂਰਾ ਆਨੰਦ ਲਿਆ, ਫਿਰ ਦੂਜੀ ਦਾ ਸਵਾਦ ਆਨੰਦ ਲਿਆ, ਫਿਰ ਤੀਜੀ, ਫਿਰ ਚੌਥੀ। ਖਾਧਾ ਮੈਂ ਵੀ ਹੈ, ਪਰ ਮੇਰੇ ਮਨ ਨੇ ਸਾਰੇ ਖਾਣੇ ਦੇ ਅੱਡ ਅੱਡ ਸਵਾਦ ਲਏ ਨੇ। ਉਹਨੇ ਵੀਹ ਮਿੰਟਾਂ 'ਚ ਖਾਣਾ ਖਾਧਾ। ਅੰਗਰੇਜ਼ ਲੋਕ ਖਾਣਾ ਆਰਾਮ ਨਾਲ ਖਾਂਦੇ ਨੇ ਤੇ ਨਾਲ ਗੱਲਾਂ ਮਾਰਦੇ ਨੇ। ਨਸ਼ਾ ਵੀ ਕਰਨਾ ਤਾਂ ਵੀ ਬਹੁਤ ਆਨੰਦ 'ਚ ਪੀਂਦੇ ਨੇ, ਜਦ ਕਿ ਅਸੀਂ ਖਾਣਾ ਇਉਂ ਖਾਂਦੇ ਹਾਂ ਜਿਵੇਂ ਕੋਈ ਖੋਹ ਨਾ ਲਵੇ। ਨਸ਼ੇ ਦੀ ਗੱਲ ਹੀ ਛੱਡੋ, ਚੱਕ ਗਲਾਸ ਸਿੱਟ ਅੰਦਰ। ਮੇਰੀ ਇੱਕ ਦੋਸਤ ਹੈ, ਉਹਦੇ ਦੋ ਪੱਕੇ ਅਸੂਲ ਨੇ। ਇੱਕ, ਉਹ ਕਿੰਨੀ ਬਿਮਾਰ ਵੀ ਹੋਵੇ, ਉਹਨੇ ਸ਼ਾਮ ਨੂੰ ਇੱਕ ਘੰਟਾ ਤੁਰਨ ਜ਼ਰੂਰ ਜਾਣਾ, ਸਵੇਰੇ ਦਸ ਮਿੰਟ ਐਕਸਰਸਾਈਜ਼ ਕਰਨੀ ਹੈ ਤੇ ਜੋ ਉਹ ਬਹੁਤ ਜ਼ਰੂਰੀ ਸਮਝਦੀ ਹੈ, ਉਹ ਹੈ ਨੱਚਣਾ। ਉਹ ਸਵੇਰੇ ਉੱਠ ਕੇ ਪੰਜ ਮਿੰਟ ਖੂਬ ਨੱਚਦੀ ਹੈ।
ਮੀਂਹ ਜਾਵੇ, ਹਨੇਰੀ ਜਾਵੇ, ਉਹਨੇ ਨੱਚਣਾ ਹੀ ਨੱਚਣਾ। ਨੱਚਣ ਕੁੱਦਣ ਮਨ ਕਾ ਚਾਉ। ਬੱਚੇ ਨੱਚਦੇ ਵੀ ਨੇ, ਕੁੱਦਦੇ ਵੀ ਨੇ। ਜੇ ਖੁਸ਼ੀ ਲੈਣੀ ਹੈ, ਮਨ 'ਚ ਚਾਉ ਪੈਦਾ ਕਰਨਾ ਹੈ, ਤਾਂ ਸਾਨੂੰ ਬੱਚਿਆਂ ਵਾਂਗ ਕੁੱਦਣਾ ਪਊ, ਨੱਚਣਾ ਪਊ, ਜਿਵੇਂ ਬੱਚੇ ਨੱਚਦੇ ਨੇ। ਤੇ ਮੇਰੀ ਦੋਸਤ ਬੱਚਿਆਂ ਵਾਂਗ ਨੱਚਦੀ ਹੈ। ਇੱਕ ਹੋਰ ਬਜ਼ੁਰਗ ਮਾਂ ਨੂੰ ਮੈਂ ਪੁੱਛਿਆ, ਤੇਰੀ ਖੁਸ਼ੀ ਦਾ ਰਾਜ਼ ਕੀ ਹੈ? ਉਹ ਕਹਿੰਦੀ, ਜਦੋਂ ਮੈਂ ਸਵੇਰੇ ਉੱਠਦੀ ਹਾਂ ਤਾਂ ਉੱਠਦੀ ਸਾਰ ਮੰਜੇ ਦੇ ਨਾਲ ਖੜ੍ਹ ਕੇ ਇਹੀ ਅਰਦਾਸ ਕਰਦੀ ਹਾਂ ਕਿ ਹੇ ਰੱਬਾ, ਤੂੰ ਮੈਨੂੰ ਜੀਣ ਵਾਸਤੇ ਦਿਨ ਦਿੱਤਾ, ਮੇਰਾ ਇਹ ਦਿਨ ਵਧੀਆ ਦਿਨ ਬਣਾਈਂ। ਤੇ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਸ਼ੁਕਰਾਨਾ ਕਰਦੀ ਹਾਂ ਕਿ ਹੇ ਰੱਬਾ, ਤੇਰਾ ਦਿਨ ਦੇਣ ਵਾਸਤੇ ਧੰਨਵਾਦ, ਹੁਣ ਮੈਂ ਸੌਣ ਲੱਗੀ ਹਾਂ, ਜੇ ਜੀਅ ਕੀਤਾ ਤਾਂ ਉਠਾ ਲਈਂ, ਨਹੀਂ ਆਪ ਵਿੱਚ ਸਮਾ ਲਈਂ। ਹੋਰ ਜੋ ਵਿਚਕਾਰ ਹੈ ਉਹ ਜਿੰਨਾ ਚੰਗਾ ਹੋ ਸਕੇ ਕਰਦੀ ਆਈ ਹਾਂ। ਦੁਨੀਆ ਨੂੰ ਇੱਕ ਬਹੁਤ ਇੱਕ ਦਿਨ ਕਰਕੇ ਜੀਣਾ ਸਿੱਖੋ।